ਟ੍ਰੈਫਿਕ ਪੁਲਿਸ ਰਾਜਪੁਰਾ ਦੇ ਵੱਲੋਂ ਅੱਜ ਰਾਜਪੁਰਾ ਦੇ ਗਗਨ ਚੌਕ ਵਿਖੇ ਇੱਕ ਨੋਟਿਸ ਪੇਸ਼ ਦੀ ਮਦਦ ਦੇ ਨਾਲ 600 ਦੇ ਕਰੀਬ ਫ੍ਰੀ ਹੈਲਮਟ ਵੰਡੇ ਗਏ ਅਤੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਗਿਆ। ਥਾਣਾ ਸਿਟੀ ਐਸਐਚਓ ਇੰਸਪੈਕਟਰ ਕ੍ਰਿਪਾਲ ਸਿੰਘ ਮੋਹੀ ਅਤੇ ਰਾਜਪੁਰਾ ਟ੍ਰੈਫਿਕ ਪੁਲਿਸ ਇੰਚਾਰਜ ਐਸਐਸ ਗੁਰਬਚਨ ਸਿੰਘ ਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ। ਮੈਂ ਇੰਸਪੈਕਟਰ ਕ੍ਰਿਪਾਲ ਸਿੰਘ ਐਸਐਚਓ ਸਿਟੀ ਤੇ ਮੇਰੇ ਟ੍ਰੈਫਿਕ ਇੰਚਾਰਜ ਨੇ ਜਿਹੜੇ ਗੁਰਬਚਨ ਸਿੰਘ ਤੇ ਇਹਨਾਂ ਦੀ ਬਦੌਲਤ ਇੱਕ ਕੰਪਨੀ ਐ ਸਟੇਟ ਕਨਾਡਾ ਸਟੇਟ ਉਹਦੇ ਨਾਲ ਤਾਲਮੇਲ ਕਰਕੇ ਜਿਹੜੀ ਮਤਲਬ ਰੋਡ ਸੇਫਟੀ ਦੇ ਤਹਿਤ ਅੱਜ 500 ਹੈਲਮਟ ਐ ਜਿਹੜੇ ਅੱਜ ਉਹ ਹਰ ਇੱਕ ਬੰਦੇ ਨੂੰ ਵੰਡੇ ਆ ਤੇ ਉਹਨਾਂ ਨੂੰ ਨਸੀਹਤ ਦਿੱਤੀ ਆ ਵੀ ਜੇ ਹੈਲਮਟ ਪਾ ਕੇ ਰੱਖੋਗੇ ਤੇ ਬਹੁਤ ਵੱਡਾ ਬਚਾਅ ਹੋ ਸਕਦਾ ਠੀਕ ਆ ਜੀ ਹੈਲਮਟ ਦਾ ਬਹੁਤ ਵੱਡਾ ਮਤਲਬ ਯੋਗਦਾਨ ਹੁੰਦਾ ਜੋ ਟ੍ਰੈਫਿਕ ਦੇ ਵਿੱਚ ਆਪਣੇ ਜਿੱਲੇ ਛੋਟੇ ਵੀ ਖੇਤ ਚੱਲਦੇ ਆ ਨਾ ਉਹਨਾਂ ਜੇ ਆਪਣਾ ਕੋਈ ਚੀਜ਼ ਬਚਾਅ ਕਰਦੀ ਆ ਤਾਂ ਹੈਲਮਟ ਹੀ ਆ ਜਿਹੜਾ ਆਪਣੇ ਸਿਰ ਦਾ ਬਚਾਅ ਕਰਦਾ ਆ ਪਰ ਤੁਸੀਂ ਤਾਂ ਕੋਈ ਫਰਜ਼ ਪੂਰਾ ਕਰਦਾ ਹੈ ਪਰ ਲੋਕੀ ਇਹ ਹੈਲਮਟ ਘਰ ਲੈ ਜਾਣਗੇਗਾ ਹੈ ਨਾ ਉਸ ਤੋਂ ਬਾਅਦ ਫੇਰ ਪੁਲੀਸ ਹੋਈ ਚਲਾਨ ਕੱਟਦੀ ਹੈ ਅਧਾਰਿਤ ਕਰਕੇ ਲੋਕਾਂ ਨੂੰ ਅਪੀਲ ਕਰਦਾ ਕਿ ਵੀ ਉਹਨਾਂ ਨੂੰ ਵੀ ਇਹ ਫੋਕਸ ਕਰਨੀ ਦੀ ਜਰੂਰਤ ਹੈ ਇਹ ਦੇਖੋ ਜੀ ਜਿਹੜਾ ਹੁਣ ਜਿਹੜਾ ਫ੍ਰੀ ਹੈਲਮਟ ਵੰਡ ਰਹੇ ਆ ਜਾਂ ਫ੍ਰੀ ਕੰਪਨੀਆਂ ਉਹਦੇ ਸਹਿਯੋਗ ਨਾਲ ਉਹ ਇਹੀ ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਪਾਉਣਾ ਬਹੁਤ ਜ਼ਰੂਰੀ ਹੈ ਠੀਕ ਹੈ ਨਾ ਕਈ ਲੈ ਨਹੀਂ ਸਕਦੇ ਉਹ ਨਹੀਂ ਲੈਂਦੇ ਅਗਲਾ ਕਹਿੰਦਾ ਸੰਕੇਤਪੁਰ ਦਾ ਹੈਲਮਟ ਹੈ ਕਾਹਨ ਲੋਕਾਂ ਕੋਈ ਇਹਨਾਂ ਦਾ ਕਾਰਨ ਨਹੀਂ ਆਈ ਹੈ ਵੀ ਉਹਨਾਂ ਦੀ ਆਦਤ ਬਣਾਉਣ ਲਈ आदत तो बुलाने तो जी बहुत कैंप तो तो भी लाने कैंप लगते हैं देखते ही कि लगे बंदा हफ्ते लगे स्कूल अच्छा भी स्कूल च लगाया जी है कहता कि हैलमेट आता है लोग खरीदते नहीं है जिंदगी तो ज्यादा अनुरोल ਇਹ ਦੇਖੋ ਜੀ ਤੁਸੀਂ ਆਪ ਸਾਨੂੰ ਦਾਰੋ ਜਿੱਥੇ ਮੈਂ ਰਹਿੰਦਾ ਇੱਥੇ ਤੁਸੀਂ ਰਹਿੰਦੇ ਹੋ ਸਾਰੇ ਬਾਤ ਉਹ ਇੱਕੋ ਠੀਕ ਹੈ ਸਾਡਾ ਜਿਹੜਾ ਮਤਲਬ ਕਿਸੇ ਨੂੰ ਕਿਸੇ ਕੀ ਦੀ ਆਦਤ ਬਣਾਉਣੀ ਨਾ ਉਹ ਸਾਨੂੰ ਪਹਿਲਾਂ ਕੇ ਆਪਾਂ ਕਦਮ ਰੱਖਣਾ ਪੈਂਦਾ ਤਾਂ ਕਰਕੇ ਅਸੀਂ ਇਹ ਕੰਮ ਉਤਰੀ ਦੇ ਮੈਂ ਗੁਰਵਚਨ ਸਿੰਘ ਟ੍ਰੈਫਿਕ ਇੰਚਾਰਜ ਰਾਜਪੁਰਾ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਪਰਮਨ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸ੍ਰੀ ਕਿਸ਼ਨ ਕੁਮਾਰ ਪੰਥੇ ਜੀ ਡੀਐਸਪੀ ਟ੍ਰੈਫਿਕ ਸ੍ਰੀ ਅਸ਼ੋਕਰਾਮ ਜੀ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਜੀ ਦੇ ਤੇ ਐਸਐਚਓ ਥਾਣਾ ਸਿਟੀ ਰਾਜਪੁਰਾ ਸਾਡੇ ਕਿਰਪਾਲ ਸਿੰਘ ਜੀ ਤੇ ਅਸੀਂ ਜੀ ਰਲ ਕੇ ਮੇਕ ਕਨਾਟ ਕਨਾਲ ਇਸ ਸਟੇਟ ਦੇ ਸਹਿਯੋਗ ਦੇ ਨਾਲ ਅੱਜ ਅਜ ਰਾਜਪੁਰਾ ਵਿਖੇ ਹੈਲਮਟ ਫ੍ਰੀ ਬਣ ਰਿਹਾ ਜੀ ਜਿਹਦੇ ਤੇ ਲੋਕਾਂ ਦੇ ਰੋਜ਼ ਦੇ ਤੇ ਜੋ ਰੋਡ ਤੇ ਚੱਲਦੇ ਸਮਿਆਂ ਰੋਡ ਸੇਫਟੀ ਦਾ ਮਤਲਬ ਕਿ ਜਿੱਦ ਕੇ ਉਹਨਾਂ ਦੇ ਸਿਰ ਤੇ ਸੱਟ ਨਾ ਲੱਗੇ ਤੇ ਇਸ ਕਰਕੇ ਅਸੀਂ ਪਿੱਛੇ ਵੀ ਚਾਰ ਕੈਂਪ ਲਗਾਏ ਸੀਗੇ ਜੀ ਅੱਜ ਕੀ ਚੌਂਕ ਵਿੱਚ ਇੱਕ ਜਨਮ ਤੋਂ ਲੈ ਕੇ ਜੇ ਅਸੀਂ ਪੂਰਾ ਮਹੀਨਾ ਇੱਕ ਬੰਦੇ ਆ ਅੱਜ ਵੀ ਅਸੀਂ ਹੁਣ ਲਗਾਤਾਰ ਇੱਕ ਮਹੀਨਾ ਬੰਡਾਂਗੇ ਜੀ ਸਾਡੇ ਸਿਟੀਓ ਸਾਹਿਬ ਜਿਉਂਦੇ ਥਾਣਾ ਸਿਟੀ ਰਾਜਪੁਰਾ ਵਿੱਚ ਲੱਗੇ ਨੇ ਅਸੀਂ ਜਿੱਦਾਂ ਵਨ ਵੇ ਹੋ ਗਿਆ ਚੌਕਿਆਂ ਦੇ ਵਿੱਚ ਫਿਰ ਟ੍ਰਿਪਲ ਰੈਟਿੰਗ ਹੋ ਗਈ ਵਿਦਆਊਟ ਹੈਲਮਟ ਹੋ ਗਈ ਫਿਰ ਜਿੱਦਾਂ ਕਿ ਜੀ ਸਾਡੇ ਪਰਸਲ ਅਨਸਰ ਵਾਲੇ ਬੁਲਟ ਅਨਸਰ ਵਾਲੇ ਹੋ ਗਈ ਤੇ ਇਹ ਕਿ ਜਿਹੜੀ ਵਾਰਦਾਤ ਹੁੰਦੀ ਹੈ ਉਹ ਵਿਦਆਊਟ ਨੰਬਰ ਪਲੇਟ ਕਰਦੇ ਨੇ ਸਾਡੇ ਸਿਟੀਓ ਸਿਟੀ ਨੇ ਸਾਨੂੰ ਹਦਾਇਤ ਕੀਤੀ ਹੋਈ ਆ ਅਸੀਂ ਬਾਕ-ਬਾਕੇ ਜਗ੍ਹਾ ਤੇ ਨਾਕੇ ਲਗਾ ਕੇ ਅਸੀਂ ਕਨਾਨ ਵੀ ਕਰਦੇ ਆ ਤੇ ਉਹਨਾਂ ਦੇ ਚੈਕਿੰਗ ਦੌਰਾਨੇ ਕਿ ਉਹਨਾਂ ਦੇ ਹੈਲਮਟ ਵੀ ਅਸੀਂ ਫ੍ਰੀ ਬੰਨ ਰਹੇ ਆ ਤੇ ਅਸੀਂ ਕਰਕੇ ਵੀ ਲੋਕਾਂ ਨੂੰ ਜਾਗਰ ਕਿ ਤੁਸੀਂ ਆਪਣਾ ਹੈਲਮਟ ਸਿਰ ਤੇ ਪਾ ਕੇ ਰੱਖਣਾ ਹੈ ਸਰ ਤੁਸੀਂ ਆਪਣਾ ਫਰਜ ਨਿਭਾ ਰਹੇ ਹੋ ਤੁਹਾਨੂੰ ਕਿਹੜੀ-ਕਿਹੜੀ ਮੁਸ਼ਕਿਲਾਂ ਆ ਰਹੀਆਂ ਜਿਹੜੀ ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਉਹ ਚੀਜ਼ ਪ੍ਰੋਵਾਈਡ ਕੀਤੀ ਜਾਵੇ ਦੇਖੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਹੀ ਇੱਕ ਮਾਧਿਅਮ ਰਹੀ ਮੈਂ ਇੱਕ ਅਪੀਲ ਕਰਦਾ ਜੀ ਕਿ ਜਿਹੜੇ ਅੱਥ ਗगन ਚੌਂਕ ਤੋਂ ਲੈ ਕੇ ਦੁਰਗਾ ਮੰਦਰ ਬੱਤੀਆਂ ਤੱਕ ਲੋਕ ਜਿਹੜੇ ਨਾ ਆਪਣੇ ਵਹੀਕਲ ਲੈ ਕੇ ਸੜਕ ਤੇ ਖੜੇ ਕਰਕੇ ਚਲੇ ਜਾਂਦੇ ਨੇ ਸਾਡੇ ਕੋਲ ਈ ਚਲਾਨ ਮਸ਼ੀਨ ਆ ਗਈ ਹੈ ਅਸੀਂ ਉਹਨਾਂ ਦਾ ਨੰਬਰ ਕਲਿੱਕ ਕਰਦੇ ਹਾਂ ਤੇ ਉਹਨਾਂ ਦੇ ਨੰਬਰ ਤੇ ਸਾਡਾ ਚਲਾਨ ਚਲਾ ਜਾਂਦਾ ਹੈ ਜਿਸ ਤੇ ਉਹ ਉਹਨਾਂ ਨੂੰ 500 ਰੁਪਏ ਦਾ ਚਲਾਨ ਭਰਨਾ ਪੈਂਦਾ ਲੇਕਿਨ ਸਾਡਾ ਚਲਾਨ ਕਰਨਾ ਸਾਡਾ ਉਹ ਨਹੀਂ ਹੈਗਾ ਕਿ ਇਹ ਮਕਸਦ ਨਹੀਂ ਹੈਗਾ ਚਲਾਨ ਕਰੀਏ ਲੋਕਾਂ ਦੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਜਿਹੜਾ ਆਪਣਾ ਵਹੀਕਲ ਹੈ ਸਾਡੇ ਕਾਲੇ ਵਾਲੇ ਚੌਂਕ ਦੇ ਨੇੜੇ ਪਾਰਕਿੰਗ ਬਣੀ ਹੈ ਪਿੱਛੇ ਦਫਤਰ ਦੇ ਬੈਕ ਸਾਈਡ ਤੇ ਉੱਥੇ ਪਾਰਕਿੰਗ ਸੀ ਆਪਣਾ ਵਹੀਕਲ ਖੜਾ ਕਰਕੇ ਜਾਣ ਤੇ ਆਪਣਾ ਬਾਜ਼ਾਰ ਦੇ ਵਿੱਚ ਜਾਣ ਦੇ ਪਾਰਕਿੰਗ ਫ੍ਰੀ ਹੈ ਜੀ ਟੋਟਲ ਤੇ ਹੈਲਮਟ ਵੀ ਅਸੀਂ ਫ੍ਰੀ ਦੇ ਰਹੇ ਆ ਤੇ ਅਸੀਂ ਅੱਜ ਸਕੂਲ ਦੇ ਵਿੱਚ ਜਾਗਰੂਕ ਕੈਂਪ ਲਾਣੇ ਆ 18 ਸਾਲ ਤੋਂ ਜਿਹੜੇ ਘੱਟ ਉਮਰ ਦੇ ਬੱਚੇ ਨੇ ਉਹ ਮਾਪੇ ਨੂੰ ਚਾਹੀਦਾ ਕਿ ਉਹਨਾਂ ਨੂੰ ਬਿਲਕੁਲ ਵੀ ਆਪਣਾ ਵਹੀਕਲ ਨਹੀਂ ਦੇਣਾ ਹੈਗਾ ਵਿਦਾਊਟ ਕੋਈ ਲਾਇਸੈਂਸ ਨਹੀਂ ਹੈ ਵਿਦਾਊਟ ਲਿਸੈਂਸ ਅੱਗੇ ਆ ਜੀ ਜਿਹੜੇ ਕਿ ਵਹੀਕਲ ਨੇ ਉਹਨਾਂ ਦੀ ਅਸੀਂ ਟਰੈਕਿੰਗ ਕਰ ਰਹੇ ਹਾਂ ਪ੍ਰੋਪਰ ਤੌਰ ਤੇ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਹਾਂ ਕਿ ਕਿਸੇ ਵੀ ਵਹੀਕਲ ਨੇ ਓਵਰਲੋਡਿੰਗ ਬੱਚੇ ਨਹੀਂ ਬਿਠਾਣੇ ਤੇ ਉਹਨਾਂ ਦੇ ਕਾਗਜ਼ਾਤ ਜਿੱਦਾਂ ਕਿ ਫਿਟਨੈਸ ਹੋ ਗਿਆ ਇੰਸ਼ੋਰੈਂਸ ਹੋ ਗਈ ਸਪੀਡ ਗਵਰਨਰ ਹੋ ਗਿਆ ਤੇ ਉਹਨਾਂ ਕੈਮਰਾ ਹੋ ਗਿਆ ਜੀ ਫੀਮੇਲ ਅਟੈਂਡਡ ਹੋ ਗਈ ਇਹ ਸਾਰੀ ਚੀਜ਼ਾਂ येलो ਕਲਰ ਹੋ ਗਿਆ ਇਹ ਸਾਰੀ ਚੀਜ਼ ਜਿਹੜੀ ਹੈ ਉਹਨਾਂ ਨੂੰ ਰੱਖਣੀ ਚਾਹੀਦੀ ਹੈ ਮਾਨਯੋਗ ਐਸ.ਡੀ.ਐਮ ਸਾਹਿਬ ਨੇ ਜੀਓ ਸਾਹਿਬ ਦੇ ਸਰਥੀ ਫਿਰ ਦੁਆਰਾ ਤੁਹਾਡੇ ਚੈਨਲ ਦੇ ਮਾਧਿਅਮ ਰਈ ਮੈਂ ਸਹਿਬਿਕਨ ਚਾਜ ਰਾਜਪੁਰਾ ਹੋਣ ਦੇ ਨਾਤੇ ਮੈਂ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਨੂੰ ਉਸ ਵਹੀਕਲ 'ਚ ਭੇਜਿਆ ਜਾਵੇ ਜਿਹਦੇ ਕਾਗਜ਼ਾਤ ਪੂਰੇ ਹੋਣ ਤੇ ਇਦਾਂ ਨਾ ਕਿ ਉਹ ਜਤਾਜੋ ਆਪਣਾ ਬੱਚਾ ਘਰ ਤੋਂ ਪ੍ਰਕਟਿਤ ਆਵੇ ਔਰ ਘਰ ਤੋਂ ਪ੍ਰਕਟਿਤ ਸਰ ਦੇ ਕੋਈ ਫੜਿਆ ਜਾਂਦਾ ਕਿ ਜਿਹੜੀ ਤੁਸੀਂ ਇਹ ਗੱਲ ਕੱਤੀ ਹੈ ਤਾਂ ਕੀ ਤੁਸੀਂ ਕਾਰਵਾਈ ਕਰੋਗੇ ਦੇਖੋ ਜੋ ਵੀ ਉਹਦੀ ਕਮੀ ਵਹੀਕਲ 'ਚ ਦੀ ਕਮੀ ਨਿਕਲਦੀ ਆ ਜਿੱਦਾਂ ਕਿ ਇੰਸ਼ੋਰੈਂਸ ਨਹੀਂ ਹੁੰਦੀ ਫਿਟਨੈਸ ਨਹੀਂ ਹੁੰਦੀ ਜਿਹਦੇ ਫਿਟਨੈਸ ਨੂੰ ਅਸੀਂ ਫਾਊਂਡ ਕਰ ਜੰਨੇ ਆ ਦੋਸਤ ਸਤ ਅੰਟਰਸੈਕਸ਼ਨ ਤੁਸੀਂ ਦੱਸੇ ਇਹ ਉਹਦੇ ਵਿਦਾਊਟ ਬੀਮਾ ਹੈ ਉਹਦਾ ਚਲਾਨ ਕਰ ਦਿੰਦੇ ਆ ਲੇਕਿਨ ਉਹ ਚਲਾਨ ਮਹਿੰਗੇ ਨੇ ਇਹ ਚਲਾਨਾਂ ਤੋਂ ਬਚਣ ਲਈ ਕੋਈ ਇੰਸ਼ੋਰੈਂਸ ਮਹਿੰਗੀ ਨਹੀਂ ਹੈ ਜੀ ਸਮਾਲ ਕਹਿ ਗਏ ਉਹਨਾਂ ਨੂੰ ਕਿ ਕਿੱਥੇ ਜਾਵੇ ਸਮਾਲਯੋਗ ਐਸ.ਐਮ. ਸਾਹਿਬ ਰਾਜਪੁਰਾ ਨੇ ਸਾਰੇ ਸਕੂਲਾਂ ਦੀ ਉਹਨਾਂ ਨੂੰ ਇਕੱਠੇ ਕਰਕੇ ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਵਿਕਣ ਵਾਲੇ ਮਾਲ ਵਿਕਣ ਵਾਲੇ ਮਾਲਕ ਦੇ ਉਹਨਾਂ ਨੂੰ ਲਿਖ ਕੇ ਦੋ ਉਹ ਅੰਦਰ ਸਕੂਲ ਦੇ ਅੰਦਰ ਕਰੋ ਗੱਡੀਆਂ ਨੂੰ ਔਰ ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈ ਫਿਰ ਜੋ ਸਕੂਲ ਲਿਖ ਕੇ ਦੇਣਗੇ ਤਾਂ ਹੀ ਉਹਨਾਂ ਨੂੰ ਪਰਮਿਟ ਮਿਲਣਗੇ ਸਰ ਸਰ ਕੁਝ ਦਿਨ ਪਹਿਲਾਂ ਸਮਾਣੀ ਵਿਖੇ ਐਕਸੀਡੈਂਟ ਹੋਇਆ ਸੀ ਜਿਹਦੇ 6 ਬੱਚਿਆਂ ਦੀ ਜਾਨ ਚਲੀ ਗਈ ਉੱਚ ਪੱਧਰ ਸਾਰਾ ਪ੍ਰਸ਼ਾਸਨ ਜਿਹੜਾ ਪੱਪਾ ਭਾਰ ਹੈ ਸਾਡੇ ਮਾਰੀਓ ਗੈਸਸਤੀ ਸਾਹਿਬ ਪਟਿਆਲਾ ਜੀ ਨੇ ਸਾਨੂੰ ਸਖਤ ਆਦੇਸ਼ ਦਿੱਤੇ ਨੇ ਕਿ ਵੀ ਹੋਰ ਐਸਪੀ ਡਰੇਪ ਪਟਿਆਲਾ ਸ੍ਰੀ ਕਿਸ਼ਨ ਕੁਮਾਰ ਪੈਲਖੇ ਨੇ ਜੀਐਸਪੀ ਅਚੂਰਾਮ ਜੀ ਨੇ ਸਾਨੂੰ ਪੂਰੇ ਸਖਤ ਆਦੇਸ਼ ਦਿੱਤੇ ਨੇ ਵੀ ਕੋਈ ਵੀ ਟਿਪਰ ਹੋਵੇ ਉਹਦੀ ਓਵਰਲੋਡਿੰਗ ਬਰਦਾਸ਼ਤ ਨਹੀਂ ਹੋਏਗੀ ਉਹਦੇ ਚਲਾਨ ਕਰਾਂਗੇ ਜੇਕਰ ਕੋਈ ਵੀ ਬਿਕਰ ਜੈਸੇ ਕਿ ਟਾਟਾ ਮੈਜਿਕਲ ਸਕੂਲ ਬੱਸ ਹੈ ਸਕੂਲੀ 3 ਬਿਲਰ ਹੈ ਇਹਨਾਂ ਦੀ ਓਵਰਲੋਡਿੰਗ ਹੋਈ ਤੇ ਜਿੰਨਾ ਗੱਜਤ ਹੋਏ ਤੇ ਅਸੀਂ ਚਲਾਨ ਕਰਾਂਗੇ ਅਸੀਂ ਫਿਰ ਇੱਕ ਵਾਰ ਤੁਮੈ ਕਨਾਟ ਕਨਾਟ ਸਟੇਟ ਦਾ ਫਿਰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਮਤਲਬ 1000 ਹੈਲਮਟ ਦਿੱਤਾ ਹੈ ਜਿਹੜਾ ਕਿ ਉਹ ਅਸੀਂ ਰਾਜਪੁਰਾ ਦੇ ਵਿੱਚੇ ਪੱਤਰ ਕੇ ਰਾਜਪੁਰੇ ਸਾਰੇ ਸ਼ਹਿਰ ਤੇ ਬਖਪਤ ਚੌਂਕਾ ਤੇ ਲਗਾ ਕੇ ਤੇ ਉਹ ਵੰਡਾਂਗੇ ਤੇ ਸਾਰੇ ਸ਼ਹਿਰ ਨੂੰ ਇਹ ਅਪੀਲ ਕਰਦੇ ਆ ਤੇ ਇਹ ਕਨਾਟ ਸਟੇਟ ਦਾ ਵੀ ਧਿਆਨ ਰੱਖਿਆ ਜਾਵੇ ਧੰਨਵਾਦ ਮੈਂ ਬੇਸਿਕਲੀ ਚੰਡੀਗੜ੍ਹ ਤੇ ਆਤਾ ਹੂੰ ਬਿਕੋਜ਼ ਇਟ ਕਰਾਉ ਕਿ ਨਾਟ ਅਸਲੀ ਰਾਜਪੁਰਾ ਸੋ ਕਾਫੀ ਟਾਈਮ ਸੇ ਹਮ ਲੋਗ ਇਹ ਸੋਚ ਰਹੇ ਸੇ ਕਿ ਪ੍ਰੋਜੈਕਟ ਬਹੁਤ ਅੱਛਾ ਬਣਾ ਦਿਆ ਹੈ ਕੁਝ ਬੈਟਰਮੈਨ ਸੋਸਾਇਟੀ ਜਾਂ ਆਪਣੇ ਸ਼ਹਿਰ ਕੇ ਲਈ ਰਾਜਪੁਰਾ ਕੇ ਲਈ ਕੁਝ ਕਰੇ ਬਿਕੋਜ਼ हमने यहाँ पे देखा कि ट्रैफिक रूल्स बिल्कुल नहीं है बड़ी प्रॉब्लम आती है हम लोग यहाँ ड्राइव करते हैं गाड़ी देखते हैं कभी स्कूटर किधर से आ जाता है कभी किधर से आ जाता है सेफ्टी मेजर्स तो बहुत कम है तो अब हम देख रहे हैं कि हेलमेट ड्राइव करते हैं एक डेढ़ महीने कहीं से कि हमें एक दिन दिया जाए जिसमें हम आपके यहाँ सेफ्टी के लिए कुछ कर सकते तो आज हमारी कंपनी में जो मैनेजमेंट है उन्होंने अलाउ किया मैं हेड कर रहा हूँ यहाँ पे सी डी आई तो ये एक छोटी सी ड्राइव चलाएं जिसमें हम लोगों ने अप्रोक्सीमेटली सिटी में पिनाए ये ना हो कि आज हम उनको दे रहे हैं तो वो आगे इसको ऑर्गेनाइज ना करें घर पे रखे जैसे आप लोगों ने इसको पहन हम सब्वेस्ट कर रहे हो रहे हैं कि वो पहनते नहीं है और सिर्फ एक ब्रेन ऐसी चीज है सिर ऐसी चीज है जिसपे चोट लग गई तो शायद आपकी हेल्थ साफ रहो ही ना तो सेफ्टी मेजर में चंडीगढ़ में बहुत सेफ्टी है मैं रिक्वेस्ट करता हूँ राजपुरा में जो भी रेजिडेंट्स हैं जो जो भी लोग रहते हैं प्रेस या पुलिस वाले सख्ती से पढ़ते बिकॉज अगर हेलमेट नहीं है तो जिंदगी नहीं है आज अप्रॉक्सीमेटली पांच से प्लस है जी छह के आसपास पास हेलमेट है बहुत कुछ प्लान कर रहे हैं जी धीरे धीरे करके हर एक डेढ़ दो महीने में हम लोग कुछ ना कुछ नया करते हैं तो दिस इज अ स्मॉल एडवाइस बाय द कंपनी जो हमारी डेली बेस्ड है तो इन्होंने ये एक छोटा सा एक वो आपने प्रोजेक्ट भी देखा होगा मेरे दे ख्याल शहर में बेस्ट है तो इस पर्पज से हम इस चीज को बेस्ट करना चाहते हैं मैक्सिममली 25 से 30 प्रोजेक्ट्स हैं जो डिलीवर कर चुके हैं हरियाणा में पंजाब में मुआली में सबसे बड़ा प्रोजेक्ट है